ਅੱਜ ਤੁਹਾਨੂੰ ਦਰਸ਼ਨ ਕਰਾਉਣੇ ਨੇ ਉਸ ਚੀਜ਼ ਦੇ ਜਿਹਦੇ ਲਈ ਤੁਸੀਂ ਬੈਂਕਾਂ ਦੇ ਗੇੜੇ ਮਾਰ-ਮਾਰ ਥੱਕ ਚੁੱਕੇ ਹੋ। ਤੁਹਾਡੇ ਘਰੇ ਵਿਆਹ ਰੱਖਿਆ ਹੈ ਤੇ ਤੁਸੀਂ ਤਰਸ ਰਹੇ ਹੋ ਇਹਨਾਂ ਬੰਡਲਾਂ ਨੂੰ। ਹਾਂਜੀ, ਧਿਆਨ ਨਾਲ ਦੇਖ ਲਓ, ਇਹ ਹੈ ਜੀ 10-10 ਦੀ ਗੁੱਟੀ ਵਾਲੇ ਬੰਡਲ। ਵਿਆਹ ਇਹਨਾਂ ਤੋਂ ਬਿਨਾਂ ਨਹੀਂ ਪੂਰੇ ਹੁੰਦੇ। ਇਹ ਹੈ ਉਹ ਖਾਸ ਚੀਜ਼ ਦਾ ਬੰਡਲ ਜਿਹੜਾ ਬੈਂਕਾਂ ਦੇ ਵਿੱਚ ਇਸ ਟਾਈਮ ਮਿਲ ਨਹੀਂ ਰਿਹਾ। ਆਮ ਬਾਹਰੋਂ ਲੋਕਾਂ ਕੋਲੋਂ, ਦਲਾਲਾਂ ਕੋਲੋਂ ਆਮ ਮਿਲ ਜਾਂਦਾ ਹੈ, ਲੇਕਿਨ ਬੈਂਕ ਕਰਮਚਾਰੀ ਕਹਿ ਦਿੰਦੇ ਆ ਵੀ ਸਾਡੇ ਕੋਲ ਇਹ ਆ ਹੀ ਨਹੀਂ ਰਿਹਾ। ਕਿਤੇ ਨਾ ਕਿਤੇ ਬੈਂਕ ਦੇ ਕਰਮਚਾਰੀ ਇਹਨਾਂ ਦੇ ਦਲਾਲਾਂ ਨਾਲ ਮਿਲ ਜੁਲ ਕੇ ਇਹ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ। ਹਾਂਜੀ, ਕਹਿੰਦੇ ਨੇ ਜੀ 10 ਦਾ ਬੰਡਲ ਬੈਂਕਾਂ ਦੇ ਵਿੱਚ ਮਿਲਦਾ ਹੀ ਨਹੀਂ ਤੇ ਆਮ ਬਾਹਰੋਂ ਤੁਸੀਂ ਬੰਦਿਆਂ ਤੋਂ, ਦਲਾਲਾਂ ਤੋਂ ਲੈ ਸਕਦੇ ਹੋ, ਪਰ ਤੁਹਾਨੂੰ ਇਹਦੀ ਕੀਮਤ 1000 ਰੁਪਏ ਦੀ 1500 ਰੁਪਈਆ ਪੇ ਕਰਨੀ ਪਊਗੀ। ਹਾਂਜੀ, ਜੇ ਤੁਹਾਡੇ ਕੋਲ ਨਹੀਂ ਹੈਗਾ, ਦਰਸ਼ਨ ਕਰਨੇ ਆ, ਦਰਸ਼ਨ ਕਰ ਸਕਦੇ ਹੋ। ਆਹ ਦੇਖੋ ਜੀ ਗੁੱਟੀ ਦੇ, ਮੈਂ ਵੀ ਗੁੱਟੀ ਮੇਰੀ ਨਹੀਂ ਹੈਗੀ, ਮੈਂ ਵੀ ਵੀਡੀਓ ਬਣਾਉਣ ਲਈ ਕਿਸੇ ਤੋਂ ਲੈ ਕੇ ਆਇਆ, ਬੜੀਆਂ ਮਿੰਨਤਾਂ ਕਰਕੇ ਮੰਗ ਕੇ ਲੈ ਕੇ ਆਇਆ ਤਾਂ ਮੈਨੂੰ ਇਹ ਗੁੱਟੀ ਮਿਲੀ ਹੈ। ਮਾਰਕੀਟ 'ਚ ਆਮ ਲੋਕਾਂ ਨੂੰ ਕੁਛ ਨਹੀਂ ਮਿਲਦਾ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਹਸਪਤਾਲ ਦੀ ਵੀ ਸਿਫਾਰਸ਼ ਤੋਂ ਬਿਨਾਂ ਆਪਣੇ ਪੰਜਾਬ ਦੇ ਵਿੱਚ ਇਸ ਟਾਈਮ ਕੋਈ ਵੀ ਕੰਮ ਤੁਸੀਂ ਨਹੀਂ ਕਰਾ ਸਕਦੇ। ਜੇ ਕਰਾ ਸਕਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਹ ਕੰਮ ਮੈਂ ਬਿਨਾਂ ਸਿਫਾਰਸ਼ ਤੋਂ ਕਰਵਾ ਕੇ ਆਇਆ ਸੀ। ਪਹਿਲਾਂ ਸਮਿਆਂ 'ਚ ਦੱਸਦੇ ਆ ਜਿਹੜੇ ਪੁਰਾਣੇ ਬਜ਼ੁਰਗ ਨੇ, ਉਹਨਾਂ ਨਾਲ ਮੈਂ ਗੱਲ ਕੀਤੀ ਤਾਂ ਉਹ ਕਹਿੰਦੇ ਵੀ ਪਹਿਲਾਂ ਤਾਂ ਅਸੀਂ ਕਾਰਡ ਦਿਖਾਉਣਾ ਵਿਆਹ ਦਾ ਬੈਂਕ 'ਚ ਜਾ ਕੇ ਤੇ ਉਹਨਾਂ ਨੇ ਸਾਨੂੰ ਕਹਿਣਾ, ਬਾਪੂ ਜੀ ਦੱਸੋ ਕਿੰਨੇ ਬੰਡਲਾਂ ਦੀ ਲੋੜ ਹੈ, ਸਾਨੂੰ ਦੇ ਦੇਣਾ, ਅਸੀਂ ਆਪਦੇ ਕੋਈ ਪ੍ਰਾਹੁਣਾ ਨੱਚਦਾ ਜਾਂ ਕੋਈ ਘਰੇ ਪ੍ਰੋਗਰਾਮ ਹੁੰਦਾ ਤਾਂ ਉੱਥੇ ਅਸੀਂ ਸੋਟ ਕਰ ਲੈਂਦੇ ਸੀ ਇਹਨਾਂ ਦੀ। ਮੇਰਾ ਮੇਨ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ, RBI ਸਿੱਧਾ ਪੈਸਾ ਭੇਜਦਾ ਬੈਂਕਾਂ ਨੂੰ, ਬੈਂਕਾਂ ਤੋਂ ਅੱਗੇ ਆਮ ਬਾਹਰ ਲੋਕਾਂ ਤੱਕ ਜਾਂਦਾ ਹੈ ਤੇ ਫਿਰ ਇਹ ਬੈਂਕਾਂ 'ਚ ਮਿਲ ਨਹੀਂ ਰਹੇ, ਸਿੱਧੇ ਬਾਹਰ ਕਿਵੇਂ ਆ ਗਏ? ਤੁਹਾਡੀ ਇਸ ਦੇ ਉੱਤੇ ਕੀ ਰਾਏ ਹੈ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਵੀ ਇੱਦਾਂ ਦੀਆਂ ਵੀਡੀਓ ਨੂੰ ਜੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜਿਹੜੀਆਂ ਸਮਾਜ 'ਚ ਕੰਮ ਆਉਣ ਵਾਲੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਆਪਣੇ ਸਮਾਜ ਦਾ ਕੋਈ ਥੋੜ੍ਹਾ ਮੋਟਾ ਸੁਧਾਰ ਹੋ ਸਕਦਾ ਹੈ। ਨਹੀਂ ਤਾਂ ਜੇ ਤੁਸੀਂ ਵੀ ਹੁਣ ਅਜਿਹੀਆਂ ਵੀਡੀਓ ਨੂੰ ਸਕਿੱਪ ਕਰ ਦਿੰਦੇ ਹੋ, ਦੇਖਦੇ ਨਹੀਂ, ਸ਼ੇਅਰ ਨਹੀਂ ਕਰਦੇ, ਤਾਂ ਚੰਗੀ ਵੀਡੀਓ ਕਿਸੇ ਤੱਕ ਨਹੀਂ ਪਹੁੰਚਦੀ। ਜੇ ਵੀਡੀਓ RBI ਤੱਕ ਤੁਸੀਂ ਪਹੁੰਚਾ ਦਿੰਦੇ ਹੋ, ਉਹਨਾਂ ਦੇ ਕਿਸੇ ਅਫਸਰ ਤੱਕ ਪਹੁੰਚਾ ਦਿੰਦੇ ਹੋ, ਤਾਂ ਆਪਣੇ ਬਹੁਤ ਵੱਡੇ ਮਸਲੇ ਹੱਲ ਹੋ ਜਾਣੇ ਨੇ। ਜਿਹੜੀ ਇਹ ਦਲਾਲਪੁਣਾ ਚੱਲ ਰਿਹਾ ਹੈ, 5-500 ਰੁਪਈਆ, 4-400 ਰੁਪਈਆ ਵੱਧ ਦੇਣਾ ਪੈ ਰਿਹਾ ਹੈ, ਤਾਂ ਤੁਸੀਂ ਇਸ ਤੋਂ ਬਚ ਜਾਵੋਗੇ। ਇਸ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।